ਇਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਪਗਾਉਤੀ ਜੀ ਸਹਾਇ ਵਾਰ ਸ੍ਰੀ ਪਗਾਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰੇਤਾਂ ਪਗਾਉਤੀ ਸਮਰਪੈ ਗੁਰੂ ਨਾਨਕ ਲੰਘ ਧਿਆਈ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ ਅਰਜਣਾ ਹਰ ਗੋਬਿੰਦ ਨੂੰ ਸਿਮਰੋਂ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਦਿੱਠੇ ਸਭ ਦੁੱਖ ਜਾਏ ਦੇਗ ਬਹਾ ਅੱਦਰ ਸੁਨ ਮਰਿਆ ਘਰ ਨਾਉ ਨਿੱਧ ਆਵੇ ਧਾਈ ਸਭ ਥਾਈ ਹੋਈ ਸੁਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸੁਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣ ਦੀ ਯਾਰ ਦਾ ਧਿਆਨ ਕਰਕੇ ਬੋਲੋ ਜੀ ਮਹਾਨ ਸਾਹਿਬ ਜਗਦੇ ਆ ਚਾਲੀਆਂ ਲੁਗਤਿਆਂ ਹੱਠੀਆਂ ਜੱਪੀਆਂ ਕੱਪੀਆਂ ਜਿਨ੍ਹਾਂ ਨਾਮ ਜੱਪਿਆ ਵੰਡ ਛਕਿਆ ਦੇਵ ਚਲਾਈ ਤੇਗਵਾਹੀ ਦੇਵ ਤੇ ਆਨੰਦ ਚੁਕੀਤਾ ਕਿਨਾ ਪਿਆਰਿਆਂ ਸੁਤਿਆਰਿਆਂ ਦੇ ਕੁਮਾਈ ਦਾ ਧਿਆਨ ਕਰਕੇ ਖਾਬਸਾ ਜੀ ਬੱਲੋ ਜੀ ਜਿਨ੍ਹਾਂ ਸੰਗਾਂ ਸੁੰਦਰੀਆਂ ਨੇ ਧਰਨਹਿਤ ਸਿਸ ਵਿੱਤੇ ਬੰਨ ਉਨਜ ਟਟਵਾਏ ਖੋਪਰੀਆਂ ਲੋਹਾਂ ਜਾਂ ਚਰਖੜੀਆਂ ਤੇ ਚੜੇ ਆੜਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਪਰ ਨਹੀਂ ਹਾਰੇ ਆ ਸਿੱਖੇ ਕਿਸਾਂ ਸਵਾਸਾਂ ਨਾਲ ਨਿਭਾਏ ਤਨਾ ਦੀ ਕੁਮਾਈ ਦਾ ਤੇ ਅੰਤੜ ਕੇ ਖਾਲਸਾ ਜੀ ਬੁੱਲ੍ਹ ਜੀ ਅੰਜਾਂ ਤਖਤਾਂ ਸਰਬਤ ਧਿਆਨ ਅੰਤਰ ਕੇ ਬੋਲੋ ਜੀ ਸਤਿ ਸ੍ਰੀ ਅਕਾਲ ਅਰੇ ਸਭਤ ਖਾਲਸਾ ਜੀ ਕੀ ਅਰਦਾਸ ਹੋਵੇਗੀ ਸਭਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਜੀ ਵਾਹਿ ਜਿਤੇ ਆਵੇ ਜਿਤੇ ਆ ਮਨ ਦਾ ਸਦਕਾ ਸਰਬ ਸੁਖ ਹੋਵੇ जहां जहां ख़सा जी साहिब तहां तहां रशिया रियाग तेग फी पंथ की त श्री सी से ख़ालसे जी सिखां न सिखी दान केस दान रहत दान बदेकदान जान भरोसा दान दानदान दान, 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 दा, दान दा दा ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਸੰਨਾਂਤਿਆ ਕਿੰਨੀਆਂ ਕਿਰਿਆ ਕਰਲੇ ਲੂਗ ਜੁਗ ਜੁਗ ਤਲ ਕ੍ਰਮ ਦਾ ਜੈਕਾਰ ਗੋਲੋ ਜੀ ਸਿੱਖਾਂ ਦਾ ਮਾਨ ਨੀਵਾਂ ਨਾ ਤੇ ਕੀ ਮੱਤੇ ਕੱਤ ਦਾ ਰਖਾ ਅਬਵਾਜ ਗਰੀ ਹੋਇਆ ਤਾਲ ਪੁਰਖ ਅੰਤਰ ਜੰਮੀ ਆਪਣੇ ਪੰਥ ਦੇ ਸਦਾ ਸੁਹਾਈ ਦਾ ਕਰ ਜੀਓ ਸ੍ਰੀਨਨਕਨ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨਵੇਂ ਸੋੜਿਆ ਗਿਆ ਹੈ ਦਿਨਾਂ ਦੇ ਖੁੱਲੇ ਦਰਸ਼ਨ ਦੀ ਇਜ਼ਾਤ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੇ ਫੇ ਮਿਮਾਨਿਆ ਤੇ ਲਾਣਾ ਆਣ ਆਂਦੇ ਤਾਣਾ ਲੈ ਕੁੱਤੀ ਆਂਦੀ ਓ ਤਾਂ ਮੇ ਅਸਰੀਆਂ ਦੀ ਅਸਰੀ ਧੰਨ ਧੰਨ ਸਤਗੁਰੁ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਗੁਰ ਜੀ ਆਪ ਜੀ ਦੇ ਹਾਜ਼ੂਰ ਅਰਦਾਸ ਬੇਨਤੀ ਹੈ ਸਤਗੁਰ ਜੀ ਆਪ ਜੀ ਦੇ ਬਾਣੇ ਅੰਦਰ ਰਾਤ ਬਤੀਤ ਹੋਈ ਹੈ ਚਾਰ ਬਹਰ ਦਿਨ ਆਇਆ ਆਪ ਜੀ ਦੇ ਬਾਣੇ ਅੰਦਰ ਸੇਵਾ ਸਮਰਨ ਕਰਦਿਆਂ ਬਤੀਤ ਕਰਾਉਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਬੇਨਾਮੀ ਬਾਗਮੇਆ ਸੁਥਾਲਾ ਗੁਰਦਵਾਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰ ਦੇ ਅੰਦਰ ਸੁੰਦਰ ਸਿਵਾਸਣ ਪਿਆਰ ਹੰਨਾ ਸਤਿਗੁਰ ਜੀ ਸੰਗ ਅਸਨ ਤੇ ਸਾਧੂ ਕੀ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰ ਅਤਿ ਆਪ ਜੀ ਦਾ ਪਾਵਨ ਉਪਦੇਸ ਬਹੁਤ ਸ਼ੁਕਰ ਕੀ ਮੇਹਾਲ ਮੇਹਾਲ ਕਰੋ ਸਤਿਗੁਰ ਜੀ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਪੈਲੇ ਫੁੱਲ ਪੇਟਾਂ ਵਾਂਗ ਦਰ ਪ੍ਰਵਾਨ ਕਰਨੀਆਂ ਯਾਤਰਾ ਸੁਭਲੀ ਕਰਨੇ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਸਤਿਗੁਰ ਜੀ ਸੰਗਤਾਂ ਹਾਜ਼ਰ ਹਨ ਆਪ ਜੀ ਦੇ ਤਾਵਨ ਸਰੂਪ ਸੁਖ ਆਸਣ ਅਸਥਾਨ ਤੋਂ ਪ੍ਰਕਾਸ਼ ਰਸਤਾਨ ਨੂੰ ਲੈ ਜਾਣੰਦੀ ਅੰਮ੍ਰਿਤ ਰਸ ਰਸਤੇ ਦਿਰਵਾਣ ਦੀ ਵੰਸ਼ ਰਸਤੇ ਦਿਵਤ auda sanga sahaye ਦਾ ਖਾਲਸਾ ਜਵਾਹਰ ਗੁਰੂ ਦੀ ਕੀ ਫਤਿਹ ਬੱਲਾ oh uh -huh.